ਲੈ ਵੀ ਉਧਰ ਕਹਿੰਦੇ ਭੁੱਲੇ ਵਾਲੀਆਂ ਕਰਨੀ ਭਰਾ ਵੀ ਕਹਿੰਦੇ ਪਹੁੰਚ ਚੁੱਕਿਆ ਮੇਰੇ ਵੀਰੇ, ਜਿਹਨੇ ਕਹਿੰਦੇ ਪਿਛਲੇ ਦਿਨੀ ਬੂਥਗੜ੍ਹ ਦੇ ਵੱਡੇ ਕੱਪ ਤੋਂ ਐਲ ਸੀਰੀਜ਼ ਜਿੱਤ ਕੇ ਬੱਲੇ ਬੱਲੇ ਕਰਾਈ ਹੈ ਮੇਰੇ ਵੀਰੇ। ਔਰ ਕਹਿੰਦੇ ਅੱਜ ਖੇਡਣਗੇ ਫਿੱਟ ਪੰਦਰਾਂ ਫੁੱਟਬਾਲ ਕਲੱਬ ਲਈ ਮੇਰੇ ਵੀਰੇ।
ਜ਼ੀਰੋ ਜ਼ੀਰੋ ਇੱਕ ਛੇ ਸੌ ਛਿਆਲੀ
ਬਾਹਰ ਦਾ ਵਾ। ਪਲੱਸ
ਛੇ ਸੌ ਛਿਆਲੀ
ਛੇ ਸੌ ਚਾਲੀ
ਦੋ ਬਹੱਤਰ
ਦੋ ਬਹੱਤਰ
ਇਕਾਨਵੇਂ ਬਵੰਜਾ।
ਇਕਾਨਵੇਂ ਬਵੰਜਾ, ਠੀਕ।
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ ਸਾਰਿਆਂ ਨੂੰ?
ਹਾਂਜੀ, ਹਾਂਜੀ, ਡਰੋਲੀ ਕਲਾਂ ਪਿੰਡ ਦੇ ਵਿੱਚ ਬਹੁਤ ਪੁਰਾਣੇ ਸਮੇਂ ਤੋਂ, ਸਦੀਆਂ ਤੋਂ ਚੱਲਦਾ ਆ ਰਿਹਾ ਟੂਰਨਾਮੈਂਟ ਕਬੱਡੀ, ਫੁੱਟਬਾਲ।
ਠੀਕ ਹੈ, ਤੇ ਗੱਲ ਕਰੀਏ ਆਪਾਂ ਕਿੰਨੇ ਦਿਨਾਂ ਦਾ ਟੂਰਨਾਮੈਂਟ ਹੈ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਚੱਲਣਾ?
ਤੇ ਇਹ ਬਾਰਾਂ ਤਰੀਕ ਤੋਂ ਸ਼ੁਰੂ ਹੋ ਕੇ ਅਠਾਰਾਂ ਤਰੀਕ ਤੱਕ ਸਮਾਪਤੀ ਹੋਊਗੀ।
ਅੱਛਾ,
ਤੇ ਗਾਇਕ ਕਲਾਕਾਰ, ਰੰਗਾ ਰੰਗ ਪ੍ਰੋਗਰਾਮ ਵੀ ਹੁੰਦਾ ਤੇ
ਰੰਗਾ ਰੰਗ ਪ੍ਰੋਗਰਾਮ ਕਦੋਂ ਹੈਗਾ, ਕਦੋਂ ਗਾਇਕ ਨੇ?
ਉਹ ਅਠਾਰਾਂ ਤਰੀਕ ਨੂੰ।
ਅੱਛਾ ਜੀ, ਐਨ ਆਰ ਆਈ ਭਰਾਵਾਂ ਤੇ ਗ- ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਹਾਂਜੀ। ਐਨ I R ਭਰਾਵਾਂ ਦਾ ਬਹੁਤ ਸਹਿਯੋਗ ਹੈ, ਉਹਨਾਂ ਦੇ ਸਿਰ ਤੇ ਸਾਰਾ ਕਾਰੋਬਾਰ ਚੱਲਦਾ ਇਹ। ਜੋ ਤੋਂ
ਬਾਰਾਂ ਤਰੀਕ ਤੋਂ ਬਾਰਾਂ ਤਰੀਕ ਤੋਂ ਸਰਪੰਚ ਸਾਹਿਬ ਕਿਹੜੇ ਕਿਹੜੇ ਪ੍ਰੋਗਰਾਮ ਸ਼ੁਰੂ ਹੋਏ ਤੇ ਕਿਹੜੇ ਕਿਹੜੇ ਹੁਣ ਅੱਗੇ ਹੋਣੇ ਆ ਖੇਡਾਂ 'ਚ? ਜਿੱਦਾਂ ਕ੍ਰਿਕਟ ਦਾ ਵੀ ਚੱਲ ਰਿਹਾ ਇਸ ਵੇਲੇ, ਫੁੱਟਬਾਲ ਦਾ ਵੀ ਚੱਲ ਰਿਹਾ।
ਹਾਕੀ ਬਾ ਹਾਕੀ ਦੂਆ ਵਾਲੀਬਾਲ ਚੱਲਦਾ ਤੇ ਫੁੱਟਬਾਲ, ਕਬੱਡੀ ਟੂਰਨਾਮੈਂਟ ਚੱਲਦਾ, ਵਾਲੀਬਾਲ, ਤੇ ਇਹ ਟੂਰਨਾਮੈਂਟ ਹੁੰਦੇ ਆ ਇਹਦੇ ਵਿੱਚ।
ਹਾਂਜੀ, ਹਾਂਜੀ, ਅੱਛਾ, ਠੀਕ ਹੈ,
ਤੇ
ਠੀਕ ਹੈ। ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਨੌਜਵਾਨ ਬੱਚਿਆਂ ਨੂੰ ਇਹ ਵੀ ਖੇਡ ਤੋਂ ਪ੍ਰੇਰਨਾ ਲੈਣ, ਖੇਡ ਖੇਡਣ, ਵਧੀਆ, ਨਸ਼ਿਆਂ ਤੋਂ ਦੂਰ ਰਹਿਣਗੇ। ਤੇ
ਜੇ ਇਨਾਮ ਦਾ ਪਤਾ ਤੇ ਇਨਾਮ ਵੀ ਦੱਸ ਦਿਓ।
ਇਨਾਮ ਵੀ ਬਹੁਤ ਵੱਡੇ ਵੱਡੇ ਇਨਾਮ ਹੁੰਦੇ ਆ, ਪੰਜਾਹ ਪੰਜਾਹ ਹਜ਼ਾਰ ਦੇ ਕਬੱਡੀ ਦੇ, ਲੱਖ ਲੱਖ ਰੁਪਏ ਦੇ ਤਕੜੇ ਇਨਾਮ ਹੁੰਦੇ ਆ, ਐਨ I R ਵੀਰਾਂ ਵੱਲੋਂ ਦਿੱਤੇ ਜਾਂਦੇ ਆ, ਭਰਾਵਾਂ ਵੱਲੋਂ।
ਅੱਛਾ,
ਹਾਂ।
ਸਾਡੇ ਚੈਨਲ ਰਾਹੀਂ ਤੁਹਾਨੂੰ ਐਨ ਆਰ ਆਈ ਭਰਾ ਵੇਖ ਰਹੇ ਜਿਹੜੇ ਆ ਨਹੀਂ ਪਾਏ ਇੱਥੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਲਾਈਵ ਚੱਲਦਾ, ਉੱਥੋਂ ਦੇਖਦੇ ਆ, ਕੁਛ ਆ- ਆਉਂਦੇ ਵੀ ਆ ਹਰ ਸਾਲ।
ਤੁਸੀਂ ਆਪਣੇ ਵੱਲੋਂ ਕੀ ਵਚਨ ਦੇਣਾ ਚਾਹੋਗੇ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਵੀ ਸਹਿਯੋਗ ਕਰਨ, ਇੱਥੇ ਆਉਣ ਹਰ ਸਾਲ, ਨਾਲੇ ਆਪਣੇ ਪਿੰਡ ਦਾ ਲਗਾਅ ਵੱਧਦਾ ਦੇਖਣਾ।
ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ।
ਸਭ ਤੋਂ ਪਹਿਲਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ।
Thank you sir.
ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਸਰ?
ਸਰ, ਇਹ ਟੂਰਨਾਮੈਂਟ ਬਹੁਤ ਹੀ ਸਦੀਆਂ ਤੋਂ ਪੁਰਾਣਾ ਚੱਲਿਆ ਆ ਰਿਹਾ, ਸਾਡੇ ਬਜ਼ੁਰਗਾਂ ਤੋਂ ਵੀ ਪਹਿਲਾਂ ਦਾ। ਇਹਦੇ ਬਾਰੇ ਕੋਈ ਟਾਈਮ ਲਿਮਟ ਨਹੀਂ ਹੈਗੀ, ਸਾਨੂੰ ਵੀ ਨਹੀਂ ਪਤਾ ਕਦੋਂ ਦਾ ਟੂਰਨਾਮੈਂਟ ਚੱਲ ਰਿਹਾ, ਪਰ ਟੂਰਨਾਮੈਂਟ ਬਹੁਤ ਸ਼ਾਨਦਾਰ, ਬਹੁਤ ਹਾਈ ਲੈਵਲ ਦੇ ਐਨ ਆਰ ਆਈ ਸਹਿਯੋਗ ਨਾਲ ਔਰ ਬਾਹਰਲੇ ਵੀਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲ ਰਿਹਾ।
ਕਿੰਨੀ ਤਰੀਕ ਤੋਂ ਚਾਲੂ ਹੋਇਆ, ਕਿੰਨੀ ਤਰੀਕ ਤੱਕ ਚੱਲੇਗਾ?
ਇਹ ਸਰ ਬਾਰਾਂ ਤਰੀਕ ਤੋਂ ਚਾਲੂ ਹੋਇਆ ਤੇ ਅਠਾਰਾਂ ਤਰੀਕ ਤੱਕ ਚੱਲਣਗੇ, ਜਿਹਦੇ ਵਿੱਚ ਪੰਦਰਾਂ, ਸੋਲਾਂ, ਸਤਾਰਾਂ ਨੂੰ ਕਬੱਡੀ ਦੇ ਟੂਰਨਾਮੈਂਟ ਹੋਣਗੇ। ਅੱਜ ਪੰਦਰਾਂ ਸੋਲਾਂ ਤੋਂ ਵਾਲੀਬਾਲ ਦਾ ਮੈਚ ਚੱਲ ਰਿਹਾ ਤੇ ਫੁੱਟਬਾਲ ਦੇ ਟੂਰਨਾਮੈਂਟ ਬਾਰਾਂ ਤੋਂ ਅਠਾਰਾਂ ਤੱਕ ਚੱਲਣਗੇ।
ਗੱਲ ਕਰੀਏ ਟੂਰਨਾਮੈਂਟ ਦੀ, ਕਿੰਨੇ ਸਾਲਾਂ ਤੋਂ ਚੱਲਦਾ ਆ ਰਿਹਾ?
ਸਰ, ਮੈਂ ਪਹਿਲੇ ਦੱਸਿਆ ਸੀ, ਇਹ ਬਹੁਤ ਹੀ ਪੁਰਾਣਾ ਟੂਰਨਾਮੈਂਟ ਹੈ। ਇਹਦੇ ਬਾਰੇ ਕੋਈ ਵੀ ਕਿਸੇ ਨੂੰ ਵੀ ਨੌਲੇਜ ਨਹੀਂ ਹੈਗਾ। ਸਾਡੇ ਬਾਬੇ ਪੜਦਾਦਿਆਂ ਤੋਂ ਵੀ ਪੁੱਛ ਚੁੱਕੇ ਆ।
ਸਾਲਾਂ, ਕਾਫੀ ਸਮੇਂ ਤੋਂ ਚੱਲਦਾ।
ਕਾਫੀ ਸਮੇਂ ਤੋਂ ਪੜਦਾਦਾ।
N R I N R I ਭਰਾਵਾਂ ਦਾ ਕਿੰਨਾ ਕੁ ਸਹਿਯੋਗ?
ਇਹ ਸਰ ਸਰ ਟੂਰਨਾਮੈਂਟ ਹੀ ਐਨ ਆਰ ਆਈ ਭਰਾਵਾਂ ਦਾ ਚੱਲ ਰਿਹਾ ਹੈ। ਇਹਦੇ ਚ ਕੋਈ ਪਿੰਡ ਦੀ ਕਲੈਕਸ਼ਨ ਸਾਡੀ ਵੀ ਹੁੰਦੀ ਹੈ, ਪਰ ਐਨ ਆਰ ਆਈ ਭਰਾਵਾਂ ਦੇ ਸਿਰ ਦੇ ਉੱਪਰ ਹੀ ਸਾਰਾ ਟੂਰਨਾਮੈਂਟ ਹੁੰਦਾ ਹੈ। ਉਹ ਬਹੁਤ ਸਹਿਯੋਗ ਦਿੰਦੇ ਆ ਸਾਨੂੰ।
ਅੱਜ ਕੱਲ ਦੇ ਬੱਚਿਆਂ ਦੀ ਜੇ ਗੱਲ ਕਰੀਏ, WhatsApp, Facebook ਤੇ ਜ਼ਿਆਦਾ ਧਿਆਨ ਰਹਿੰਦਾ, ਖੇਡਾਂ- ਖੇਡਾਂ ਵੱਲ ਘੱਟ ਦੇ ਰਹੇ ਆ। ਤੁਸੀਂ ਉਹਨਾਂ ਨੂੰ ਕੀ ਕਹਿਣਾ
ਸਰ, ਮੈਂ ਜ਼ਰੂਰ ਤੁਹਾਨੂੰ ਇਹ ਕਹਿਣਾ ਚਾਹਾਂਗਾ, ਜਿਹੜੇ ਪੰਜਾਬ ਦੇ ਬੱਚੇ ਆ ਜਾਂ ਪੰਜਾਬ ਦੇ ਜਿਹੜੇ ਬੱਚੇ ਕੁਝ ਤੇ ਫੋਰਨ ਚਲੇ ਗਏ, ਜਿਹੜੇ ਉਹਨਾਂ ਦੇ ਬੱਚੇ ਆ, ਉਹ ਬਹੁਤ ਗਰਾਊਂਡ 'ਚ ਆਉਣਾ ਪਸੰਦ ਨਹੀਂ ਕਰਦੇ ਹੈਗੇ।
ਹਾਂਜੀ।
ਕਿਉਂਕਿ ਇਹ ਉਹਨਾਂ ਨੂੰ ਇੱਕ ਇੱਕ ਬੱਚੇ ਆ, ਉਹ ਆਪਣੇ ਲਾਡ ਪਿਆਰ 'ਚ ਬਹੁਤ ਰਹਿੰਦੇ ਆ ਤੇ ਜ਼ਿਆਦਾ ਮੋਬਾਈਲਾਂ ਦੇ ਉੱਪਰ ਹੀ ਬਿਜ਼ੀ ਰਹਿੰਦੇ ਆ। ਤਾਂ ਮੈਂ ਰਿਕੁਐਸਟ ਕਰੂੰਗਾ ਪੇਰੈਂਟਸ ਨੂੰ ਵੀ ਉਹ ਆਪਣੇ ਬੱਚਿਆਂ ਨੂੰ ਗਰਾਊਂਡ 'ਚ ਭੇਜਣ ਤੇ ਆਪਣੇ ਅਹ, ਆਪਣੇ ਉਹਨਾਂ ਦੇ ਸਿਹਤ ਦਾ ਖਿਆਲ ਰੱਖਣ।
ਕ੍ਰਿਕਟ ਕ੍ਰਿਕਟ ਟੂਰਨਾਮੈਂਟ ਹੋ ਰਿਹਾ, ਵਾਲੀਬਾਲ ਟੂਰਨਾਮੈਂਟ ਹੋ ਰਿਹਾ, ਕਬੱਡੀ ਟੂਰਨਾਮੈਂਟ ਹੋ ਰਿਹਾ, ਛਿੰਝ ਨਹੀਂ ਹੋ ਰਹੀ।
ਛਿੰਝ ਵੀ ਹੋ ਰਹੀ ਹੈ ਸਰ।
ਇਹ ਕਿੰਨੀ ਤਰੀਕ ਨੂੰ?
ਛਿੰਝ ਅਠਾਰਾਂ ਤਰੀਕ ਨੂੰ ਸ਼ਾਮ ਪੰਜ ਵਜੇ ਸ਼ਾਮ ਨੂੰ, ਉਹ ਗੁੱਗਾ ਜ਼ਾਹਰ ਪੀਰ ਜਗ੍ਹਾ ਟੋਲੀ ਕਲਾਂ ਵਿੱਚ।
ਅਠਾਰਾਂ ਤਰੀਕ ਨੂੰ ਕਿੰਨੇ ਵਜੇ ਸਰ? ਉਹ ਲੋਕੇਸ਼ਨ ਵੱਖਰੀ ਹੈ?
ਲੋਕੇਸ਼ਨ ਵੱਖਰੀ ਹੈ।
ਠੀਕ ਹੈ ਸਰ, ਬਹੁਤ ਬਹੁਤ ਮਿਹਰਬਾਨੀ।
Thank you sir.